ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਗੁਰਦਾਸਪੁਰ ਪੁਲਿਸ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ, ਜੋ ਕਿ ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਔਰ ਡੀਜੀ ਐਸਟੀਐਫ ਵੱਲੋਂ ਵੀ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ ਔਰ ਸਾਡੇ ਆਪਣੇ ਜਿਹੜੇ ਪ੍ਰੋਗਰਾਮਸ ਚੱਲ ਰਹੇ, ਉਹਨਾਂ ਨੂੰ ਇੱਕ ਬੂਸਟ ਦੇਣ ਦੇ ਲਈ ਤੇ ਲੋਕਾਂ ਦੇ ਵਿੱਚ ਵਿਸ਼ਵਾਸ ਜਗਾਉਣ ਦੇ ਲਈ ਕੀਤੀ ਜਾ ਰਹੀ ਹੈ। ਇਹਦੇ ਵਿੱਚ ਅਸੀਂ ਜੋ ਸਾਡੇ ਉਪਰਾਲੇ ਹੁਣ ਤੱਕ ਅਸੀਂ ਲਏ ਹੈ, ਉਹਦੇ ਬਾਰੇ ਮੈਂ ਬਰੀਫ ਕਰਨਾ ਚਾਹੁੰਦਾ। ਇੱਕ ਸਪੈਸੀਫਿਕ ਅਸੀਂ ਇੱਕ ਸਕੁਆਡ ਬਣਾਈ ਹੈ, ਐਂਟੀ ਡਰੱਗ ਸਕੁਆਡ, ਜੋ ਕਿ ਇੱਕ ਇੰਸਪੈਕਟਰ ਰੈਂਕ ਆਫੀਸਰ ਦੇ ਅੰਡਰ ਕੰਮ ਕਰੂਗੀ। ਇਹ ਸਪੈਸੀਫਿਕਲੀ ਡਰੱਗ ਰਿਲੇਟਡ ਜਿਹੜੀ ਕੰਪਲੇਂਟਸ ਆਉਂਦੀਆਂ ਕੰਟਰੋਲ ਰੂਮ ਤੇ, ਉਹਨਾਂ ਦੇ ਖਿਲਾਫ ਜੋ ਹੈ ਐਕਟਿਵ ਹੋਕਰ ਕੰਮ ਕਰੂਗੀ। ਇਹਨਾਂ ਦਾ ਬੇਸਿਕ ਪਰਪਸ ਹੋਊਗਾ ਕਿ ਜਦੋਂ ਵੀ ਕੋਈ ਕੰਪਲੇਂਟ ਕੰਟਰੋਲ ਰੂਮ ਤੋਂ ਰਿਸੀਵ ਹੁੰਦੀ ਹੈ, ਜਿੱਥੇ ਕੋਈ ਬੰਦਾ ਅਨੋਨਿਮਸਲੀ, ਮਤਲਬ ਬਿਨਾਂ ਆਪਣਾ ਨਾਮ ਦੱਸੇ ਕੋਈ ਇਨਫੋਰਮੇਸ਼ਨ ਸ਼ੇਅਰ ਕਰਦਾ ਹੈ ਕਿ ਉਹਦੇ ਮੁਹੱਲੇ ਦੇ ਵਿੱਚ ਹੋ ਰਹੀ ਹੈ ਜਾਂ ਕਿਤੇ ਕੋਈ ਡੋਰ ਟੂ ਡੋਰ ਜੋ ਹੈ, ਵਨ ਟੂ ਵਨ ਜੋ ਹੈ ਨਸ਼ਾ ਵੇਚ ਰਿਹਾ ਹੈ, ਉਹਦੀ ਇਨਫੋਰਮੇਸ਼ਨ ਉਹ ਸ਼ੇਅਰ ਕਰਦਾ ਹੈ। ਉਹ ਇਨਫੋਰਮੇਸ਼ਨ ਅਸੀਂ ਪਹਿਲਾਂ ਰੂਟੀਨ ਦੇ ਵਿੱਚ ਥਾਣੇ ਦੇ ਵਿੱਚ ਜਾਂਦੇ ਸੀ, ਥਾਣੇ ਤੋਂ ਵੈਰੀਫਾਈ ਹੁੰਦੀ ਸੀ, ਚੈੱਕ ਹੁੰਦੀ ਸੀ। ਉਹਦੇ ਵਿੱਚ ਥੋੜਾ ਟਾਈਮ ਵੀ ਲੱਗਦਾ ਸੀ ਤੇ ਕਈ ਵਾਰ ਲੋਕਾਂ ਨੂੰ ਵਿਸ਼ਵਾਸ ਵੀ ਨਹੀਂ ਹੁੰਦਾ ਸੀ ਕਿ ਬਈ ਇਹ ਐਕਚੁਅਲੀ ਉਹਦੇ ਤੇ ਕੁਝ ਕਾਰਵਾਈ ਹੋਈ ਹੈ। ਇਹ ਸਕੁਆਡ ਜਿਹੜੀ ਔਨ ਗਰਾਊਂਡ ਰਹੂਗੀ, ਜਦੋਂ ਵੀ ਇਨਫੋਰਮੇਸ਼ਨ ਆਉਂਦੀ ਹੈ, ਲਾਈਵ ਇਹ ਉੱਥੇ ਮੂਵ ਕਰਨਗੇ। ਇਹਨਾਂ ਦੇ ਕੋਲ ਪੈਟਰੋਲਿੰਗ ਵਹੀਕਲ ਹੋਣਗੇ, ਇਹਨਾਂ ਦੀ ਆਇਡੈਂਟੀਟੀ ਵੱਖਰੀ ਹੋਊਗੀ ਔਰ ਇਹ ਮੌਕੇ ਤੇ ਜਾ ਕੇ ਤੁਰੰਤ ਉਹਨੂੰ ਕੈਪਚਰ ਕਰਨਗੇ ਤੇ ਉਹਦੇ ਖਿਲਾਫ ਜੇਕਰ ਨਸ਼ਾ ਰਿਕਵਰ ਹੋ ਗਿਆ ਹੈ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ, ਯਾਨੀ ਲੀਗਲ ਐਕਸ਼ਨ ਲਿਆ ਜਾਏਗਾ, ਕੇਸ ਰਜਿਸਟਰ ਕੀਤਾ ਜਾਏਗਾ। ਜੇਕਰ ਉਹ ਬਰਾਮਦਗੀ ਨਹੀਂ ਹੁੰਦੀ ਬਟ ਉਹਦਾ ਕੋਈ ਹੋਰ ਸਸਪੀਸ਼ੀਅਸ ਬੈਕਗ੍ਰਾਉਂਡ ਹੈ, ਤਾਂ ਉਹਨਾਂ ਨੂੰ ਲੈ ਜਾ ਕੇ ਉਹਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਜਾਏਗੀ ਤੇ ਉਹਨੂੰ ਲੌਜੀਕਲ ਕੰਕਲੂਜਨ ਤੱਕ ਲਿਆ ਜਾਏਗਾ। ਸੋ ਇਹ ਸਪੈਸੀਫਿਕਲੀ ਡਰੱਗ ਰਿਲੇਟਡ ਕੰਪਲੇਂਟ ਤੇ ਜਿਹੜੀ ਸਟਰੀਟ ਪੈਡਲਿੰਗ ਹੈ, ਉਹਨੂੰ ਨੱਥ ਪਾਉਣ ਦੇ ਲਈ ਉਪਰਾਲਾ ਲਿਆ ਗਿਆ ਹੈ ਔਰ ਇਹਦੇ ਨਾਲ ਇਹ ਵੀ ਹੋਊਗਾ ਕਿ ਲੋਕਾਂ ਦੇ ਵਿੱਚ ਕੌਨਫੀਡੈਂਸ ਜਗੇਗਾ ਤੇ ਉਹਨਾਂ ਨੂੰ ਇਹ ਮਹਿਸੂਸ ਹੋਊਗਾ ਕਿ ਵੀ ਇਮੀਡੀਏਟਲੀ ਉਹਨਾਂ ਦੀ ਜਿਹੜੀ ਕੰਪਲੇਂਟ ਹੈ, ਉਹਦੇ ਤੇ ਕਾਰਵਾਈ ਹੋਈ ਹੈ ਤੇ ਉਹਨਾਂ ਨੂੰ ਦੱਸਿਆ ਵੀ ਜਾਏਗਾ ਥਰੂ ਫੋਨ ਕਾਲ ਔਰ ਮੈਸੇਜ।
ਹੇਠਲੇ ਲੈਵਲ ਦੇ ਕੁਝ ਅਧਿਕਾਰੀਆਂ ਦੀ ਬਦਲੀਆਂ ਵੀ ਕੀਤੀਆਂ ਗਈਆਂ ਨੇ।
ਜੀ, ਇੱਕ ਹੋਰ ਬੜਾ ਇੰਪੋਰਟੈਂਟ ਫੈਸਲਾ ਲਿਆ ਗਿਆ ਹੈ ਕਿ ਇੱਕ ਨੈਕਸਸ ਜਿਹੜਾ ਹੈ ਉਹ ਮੰਨਿਆ ਜਾਂਦਾ ਹੈ ਕਿ ਕਈ ਵਾਰੀ ਥੱਲੇ ਦੇ ਲੈਵਲ ਤੇ ਉਹ ਜਿਹੜੀ ਹੈ ਇਨਫੋਰਮੇਸ਼ਨ ਲੀਕ ਆਊਟ ਕੀਤੀ ਜਾ ਰਹੀ ਹੈ ਜਾਂ ਫਿਰ ਜਿਹੜਾ ਐਸਐਚਓ ਲੈਵਲ ਤੱਕ ਜੋ ਹੈ ਆਫੀਸਰਸ ਨਵੇਂ ਆ ਜਾਂਦੇ ਆ, ਬਟ ਜਿਹੜੇ ਡਰਾਈਵਰ, ਗਨਮੈਨ ਜਾਂ ਕੋਈ ਹੋਰ ਸਟਾਫ ਹੈ, ਉਹ ਜਿਹੜਾ ਹੈ ਪਰਮਾਨੈਂਟ ਉੱਥੇ ਹੀ ਰਹਿੰਦਾ, ਜੋ ਕਿ ਇਨਫੋਰਮੇਸ਼ਨ ਲੀਕ ਆਊਟ ਕਰਦਾ ਹੈ ਜਾਂ ਲੋਕਾਂ ਨੂੰ ਡਰ ਰਹਿੰਦਾ ਹੈ ਕਿ ਜਦੋਂ ਉਹ ਇਨਫੋਰਮੇਸ਼ਨ ਦੇ ਰਹੇ ਆ, ਉਹਨਾਂ ਦੀ ਆਇਡੈਂਟੀਟੀ ਰਿਵੀਲ ਕਰ ਰਹੇ ਆ। ਸੋ ਅਸੀਂ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੀ ਗਵਰਨਮੈਂਟ ਦੀ ਪਾਲਿਸੀ ਹੈ, ਉਹਦੇ ਅਧੀਨ ਸਾਰੇ ਜ਼ਿਲ੍ਹੇ ਦੇ ਵਿੱਚ ਮਾਸ ਟ੍ਰਾਂਸਫਰ ਜਿਹੜੇ ਉਹ ਕਰਤੇ ਹੈ। 300 ਤੋਂ ਵੱਧ, 350 ਦੇ ਕਰੀਬ ਅਸੀਂ ਮੁਲਾਜ਼ਮ ਜਿਹੜੇ ਵੀ ਆਪਣੇ ਆਪਣੇ ਹੋਮ ਥਾਣਿਆਂ ਦੇ ਵਿੱਚ ਲੰਬੇ ਅਰਸੇ ਤੋਂ ਬੈਠੇ ਸੀ, ਉਹਨਾਂ ਦਾ ਤਬਾਦਲਾ ਕਰਤਾ ਗਿਆ ਹੈ, ਜਿਹੜੇ ਕਿ ਡਾਇਰੈਕਟਲੀ ਫੀਲਡ ਪੋਸਟਿੰਗ ਦੇ ਵਿੱਚ ਇਨਵੋਲਵ ਸੀਗੇ। ਇਸ ਤੋਂ ਇਲਾਵਾ ਅਸੀਂ 35 ਤੋਂ ਜ਼ਿਆਦਾ ਜਿਹੜੇ ਅਧਿਕਾਰੀ ਆਊਟ ਆਫ ਰੇਂਜ ਟ੍ਰਾਂਸਫਰ ਹੋਣੇ ਹੈ ਜਾਂ ਫਿਰ ਆਊਟ ਆਫ ਡਿਸਟ੍ਰਿਕਟ ਟ੍ਰਾਂਸਫਰ ਹੋਣੇ ਹੈ, ਉਹਨਾਂ ਦੇ ਬਾਰੇ ਸੀਨੀਅਰ ਅਫਸਰਾਂ ਨੂੰ ਲਿਖ ਕੇ ਭੇਜਤਾ ਹੈ ਤਾਂ ਕਿ ਇੱਕ ਚੰਗਾ ਮੈਸੇਜ ਜਾਏਗਾ ਲੋਕਾਂ ਦੇ ਵਿੱਚ, ਨਵੇਂ ਚਿਹਰੇ ਹੋਣਗੇ ਥਾਣੇ ਦੇ ਵਿੱਚ, ਐਂਥੂਸੀਆਸਟਿਕਲੀ ਕੰਮ ਕਰਨ ਦੇ ਲਈ, ਇੱਕ ਨਈ ਊਰਜਾ ਦੇ ਨਾਲ ਕੰਮ ਕਰਨ ਦੇ ਲਈ ਲੋਕੀ ਉਪਲਬਧ ਹੋਣਗੇ, ਪੁਲਿਸ ਪਰਸਨਲ ਹੋਣਗੇ, ਜਿਹਦੇ ਨਾਲ ਇੱਕ ਪੋਜ਼ਿਟਿਵ ਜਿਹੜਾ ਹੈ ਇੱਕ ਲੋਕਾਂ ਦੇ ਵਿੱਚ ਵੀ ਪੋਜ਼ਿਟਿਵ ਮੈਸੇਜ ਜਾਏਗਾ।
ਸਮਾਜ ਸੇਵੀ ਸੰਸਥਾ ਵੀ ਵਿੱਚ ਜਿਹੜੀਆਂ ਇਨਵੋਲਵ, ਜਿਨ੍ਹਾਂ ਕੋਲ ਸਹਿਯੋਗ ਜਿਹੜਾ ਲੈ ਰਹੇ ਹੋ?
ਜਿਸ ਤਰ੍ਹਾਂ ਆਪ ਜਾਣਦੇ ਹੀ ਹੋ ਕਿ ਇਹ ਨਸ਼ੇ ਦੇ ਖਿਲਾਫ ਜਿਹੜੀ ਸਾਡੀ ਲੜਾਈ ਹੈ, ਉਹ ਕੱਲੀ ਪੁਲਿਸ ਦੀ ਨਹੀਂ ਹੈਗੀ, ਉਹ ਸਾਰੀ ਸੁਸਾਇਟੀ ਦੀ ਮਿਲ ਕਰ ਲੜਨ ਵਾਲੀ ਲੜਾਈ ਹੈ, ਕਿਉਂਕਿ ਇੱਕ ਪਾਸੇ ਸਪਲਾਈ ਚੇਨ ਨੂੰ ਕੱਟ ਕਰਨਾ, ਉਹਨੂੰ ਤੋੜਨਾ ਜਿਹੜਾ ਹੈ ਪੁਲਿਸ ਦਾ ਕੰਮ ਹੈ, ਐਨਫੋਰਸਮੈਂਟ ਸਾਡੀ ਜ਼ਿੰਮੇਵਾਰੀ ਹੈ, ਉੱਤੇ ਹੀ ਜਿਹੜੀ ਡਿਮਾਂਡ ਹੈ ਉਹਨੂੰ ਰਿਡਿਊਸ ਕਰਨਾ ਪੁਲਿਸ ਦੇ ਨਾਲ ਨਾਲ ਬਾਕੀ ਡਿਪਾਰਟਮੈਂਟਸ ਤੇ ਸਮਾਜ ਸੇਵੀ ਸੰਸਥਾਵਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਅਸੀਂ ਦੇਖਿਆ ਕਿ ਗੁਰਦਾਸਪੁਰ ਦੇ ਵਿੱਚ ਪਹਿਲਾਂ ਪਿਛਲੇ 1 ਸਾਲ ਤੋਂ ਜੋ ਸਾਡਾ ਐਕਸਪੀਰੀਅੰਸ ਵੀ ਰਿਹਾ ਹੈ ਕਿ ਕਾਫੀ ਚੰਗੇ ਜਿਹੜੇ ਸਮਾਜ ਸੇਵੀ ਸੰਸਥਾਵਾਂ ਇੱਥੇ ਬਣੀ ਹੈ, ਕਾਫੀ ਆਰਗੇਨਾਈਜੇਸ਼ਨਸ ਹੈ ਜੋ ਕਿ ਵੱਧ ਚੜ੍ਹ ਕੇ ਪੁਲਿਸ ਦਾ ਸਾਥ ਵੀ ਦੇ ਰਹੀ ਹੈ। ਲਾਸਟ ਈਅਰ ਅਸੀਂ ਪੰਜ ਤੋਂ ਵੱਧ ਜਿਹੜੇ ਹੈ ਬੜੇ ਪ੍ਰੋਗਰਾਮ ਕੀਤੇ ਸੀ, ਆਨਰੇਬਲ ਗਵਰਨਰ ਸਾਹਿਬ ਦੀ ਵਿਜ਼ਿਟ ਵੀ ਸੀ, ਉਸ ਵੇਲੇ ਵੀ ਜਿਹੜੇ ਸਾਥੀ ਸੀਗੇ ਉਹਨਾਂ ਨੇ ਬੜਾ ਚੰਗਾ ਕੰਮ ਵੀ ਕੀਤਾ ਸੀ, ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਗਈ ਸੀ। ਤੋ ਇਹ ਉਹ ਲੋਕ ਹੈਗੇ ਜੋ ਕਿ ਆਪਣੇ ਲੈਵਲ ਤੇ ਵੀ ਲੋਕਾਂ ਨੂੰ ਅਵੇਅਰ ਕਰ ਰਹੇ ਹਨ ਤੇ ਪੁਲਿਸ ਦੇ ਨਾਲ ਰਲ ਕੇ ਜਿੱਥੇ ਵੀ ਇਨਫੋਰਮੇਸ਼ਨ ਸਾਨੂੰ ਆਉਂਦੀ ਹੈ ਕਿ ਕੋਈ ਵਿਕਟਿਮ ਹੈਗਾ ਨਸ਼ੇ ਦਾ, ਤਾਂ ਉਹਨੂੰ ਰੀਹੈਬਿਲਿਟੇਟ ਕਰਨ ਦੇ ਲਈ ਤੇ ਉਹਦੀ ਅੱਗੇ ਦੀ ਜ਼ਿੰਦਗੀ ਜਿਹੜੀ ਹੈ ਉਹ ਸਵਾਰਨ ਦੇ ਲਈ ਉਹਨੂੰ ਮੋਟੀਵੇਟ ਕਰਨਾ, ਪੀਅਰ ਗਰੁੱਪ ਟਾਕ ਕਰਨਾ, ਉਹਦੀ ਜਿਹੜੀ ਹੈ ਕਾਉਂਸਲਿੰਗ ਕਰਨਾ, ਇਹ ਸਾਰਾ ਕੰਮ ਕਰ ਰਹੇ ਹੈ ਪੁਲਿਸ ਦੇ ਨਾਲ ਰਲ ਕੇ। ਅਸੀਂ ਅੱਜ ਇਹਨਾਂ ਦੀ ਵੀ ਮੀਟਿੰਗ ਬੁਲਾਈ ਹੈ ਔਰ ਅਸੀਂ ਇਸ ਚੀਜ਼ ਨੂੰ ਹੁਣ ਜਿਹੜਾ ਸਾਡਾ ਮਿਸ਼ਨ ਨਿਸ਼ਚੈ ਚੱਲ ਰਿਹਾ ਸੀ, ਉਹਨੂੰ ਇੱਕ ਨਵੇਂ ਸਿਰੇ ਤੋਂ ਹੁਣ ਚਲਾਵਾਂਗੇ। ਇਹਦੇ ਵਿੱਚ ਇੱਕ ਹੋਰ ਨਵੀਂ ਗੱਲ ਅਸੀਂ ਐਡ ਕਰਨਾ ਚਾਹੁੰਦੇ ਹਾਂ ਕਿ ਹੁਣ ਤੱਕ ਅਸੀਂ ਐਜ਼ ਐਨ ਆਰਗੇਨਾਈਜੇਸ਼ਨ ਔਰ ਜਿਹੜਾ ਹੈ ਐਨਜੀਓਜ਼ ਇਹਨਾਂ ਨੂੰ ਲੈ ਕੇ ਚੱਲ ਰਹੇ ਸੀ। ਹੁਣ ਅਸੀਂ ਪਿੰਡਾਂ ਦੇ ਜਿਹੜੀ ਸਾਡੀ ਪੰਚਾਇਤ ਹੈ, ਉਹਨਾਂ ਦੀ ਵੀ ਕਲਸਟਰਸ ਬਣਾ ਕਰ ਉੱਥੇ ਇੱਕ ਸਾਨੂੰ ਸੁਜੈਸ਼ਨ ਇਹਨਾਂ ਦੇ ਵੱਲੋਂ ਹੀ ਮਿਲਿਆ ਸੀ ਕਿ ਅਸੀਂ ਜ਼ਿੰਮੇਵਾਰੀ ਦੀ ਭਾਵਨਾ ਇੰਸਟਿਲ ਕਰੀਏ, ਕਿਉਂਕਿ ਕਈ ਵਾਰੀ ਲੋਕੀ ਡਾਇਰੈਕਟਲੀ ਪੁਲਿਸ ਨੂੰ ਅਪਰੋਚ ਨਹੀਂ ਕਰਦੇ, ਉਹ ਆਪਣੇ ਨੇਬਰਸ ਨੂੰ ਦੱਸਦੇ ਆ ਜਾਂ ਪਿੰਡ ਦੇ ਕਿਸੇ ਮੋਤਬਰ ਨੂੰ ਦੱਸਦੇ ਆ। ਅਸੀਂ ਉਹਨਾਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਵੀ ਇਸ ਚੈਨਲ ਦਾ ਪਾਰਟ ਬਣਾਵਾਂਗੇ ਤੇ ਇੱਕ ਜ਼ਿੰਮੇਦਾਰ ਪੰਚਾਇਤ ਦੀ ਮੁਹਿੰਮ ਜਿਹੜੀ ਹੈ ਉਹਨੂੰ ਸ਼ੁਰੂ ਕਰਾਂਗੇ, ਜਿੱਥੇ ਲੋਕੀ ਮਿਲ ਕਰ ਜੋ ਹੈ, ਜੋ ਵੀ ਐਡਿਕਟ ਹੈ ਜਾਂ ਜੋ ਨਸ਼ੇ ਦਾ ਆਦੀ ਹੈ, ਉਹਨਾਂ ਦੀ ਉੱਥੇ ਹੀ ਪਿੰਡ ਦੇ ਵਿੱਚ ਜਾ ਕੇ ਨਾ ਸਿਰਫ ਕਾਉਂਸਲਿੰਗ ਵੀ ਕਰਾਂਗੇ ਤੇ ਉਹਦੇ ਲਈ ਜਿਹੜੇ ਵੀ ਮੈਡੀਕਲ ਜਾਂ ਜੋ ਕੋਈ ਲੀਗਲ ਜਾਂ ਕੋਈ ਕਾਉਂਸਲਿੰਗ ਦਾ ਪ੍ਰੋਸੈਸ ਹੈ, ਉਹ ਸ਼ੁਰੂ ਕਰਕੇ ਉਹਨੂੰ ਦੁਬਾਰਾ ਸਹੀ ਰਾਹ ਤੇ ਲਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਸਾਰੇ ਉਪਰਾਲੇ ਜੋ ਹੈ, ਸਾਨੂੰ ਪੂਰੀ ਉਮੀਦ ਹੈ ਕਿ ਅੱਗੇ ਜਿਹੜਾ ਹੈ ਜੋ ਸਾਡਾ ਮੇਨ ਮੰਤਵ ਹੈ ਕਿ ਅਸੀਂ ਨਸ਼ੇ ਨੂੰ ਜਿਹੜਾ ਉਹ ਖਤਮ ਕਰੀਏ ਜਾਂ ਇਹਦੀ ਜਿਹੜੀ ਡੋਰ ਸਟੈਪ ਡਿਲੀਵਰੀ ਜਾਂ ਵਿਕਰੀ ਹੋ ਰਹੀ ਹੈ, ਇਸ ਮੈਨੇਸ ਨੂੰ ਖਤਮ ਕਰਨ ਦੇ ਲਈ ਸਾਡੀ ਬਹੁਤ ਜ਼ਿਆਦਾ ਸਹਾਇਤਾ ਕਰੇਗਾ।
ਸਰ, ਜਿਹੜੀ ਹੈਲਪਲਾਈਨ ਤੁਸੀਂ ਜਾਰੀ ਕੀਤੀ, ਉਹ ਸਰ ਦੱਸ ਦਿਓ ਕਿਹੜੀ।
ਮੈਂ ਹੈਲਪਲਾਈਨ ਨੰਬਰ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ 78145 45950, ਸੋ 78145 45950। ਇਸ ਤੋਂ ਇਲਾਵਾ ਇੱਕ ਹੋਰ ਨੰਬਰ ਹੈ, ਜੇਕਰ ਇਹ ਨੰਬਰ ਬਿਜ਼ੀ ਹੁੰਦਾ ਹੈ ਤਾਂ ਇੱਕ ਹੋਰ ਨੰਬਰ ਹੈਗਾ 97800 02601, 97800 02601। ਔਰ ਤੀਜਾ ਜਿਹੜਾ ਨੰਬਰ ਤੁਹਾਨੂੰ ਸਾਰਿਆਂ ਨੂੰ ਆਲਰੇਡੀ ਪਤਾ ਹੈ, 112। ਜੋ ਤੁਸੀਂ ਇਹ ਤਿੰਨੋਂ ਨੰਬਰ ਤੇ ਕਦੇ ਵੀ ਕਾਲ ਕਰ ਸਕਦੇ ਹੋ। ਤੁਹਾਨੂੰ ਆਪਣੀ ਆਇਡੈਂਟੀਟੀ ਦੱਸਣ ਦੀ ਕੋਈ ਲੋੜ ਨਹੀਂ ਹੈ। ਤੁਸੀਂ ਸਿਰਫ ਏਰੀਆ ਆਪਣਾ ਦੱਸ ਸਕਦੇ ਹੋ ਜਿੱਥੇ ਵੀ ਤੁਸੀਂ ਇਨਫੋਰਮੇਸ਼ਨ ਦੇਣਾ ਚਾਹੁੰਦੇ ਹੋ। ਤੇ ਜਿਹੜਾ ਕੋਈ ਬੰਦਾ ਜਾਂ ਕੋਈ ਗੱਡੀ ਜਾਂ ਕੋਈ ਸਸਪੀਸ਼ੀਅਸ ਹੈਗਾ, ਕਈ ਵਾਰ ਬਾਰਡਰ ਦੇ ਏਰੀਆ ਦੀ ਵੀ ਹੁੰਦੀ ਹੈ, ਕਈ ਵਾਰ ਸ਼ਹਿਰ ਦੀ ਵੀ ਹੁੰਦੀ ਹੈ, ਤਾਂ ਉਹ ਇਨਫੋਰਮੇਸ਼ਨ ਬਿਨਾਂ ਕਿਸੇ ਹੈਜ਼ੀਟੇਸ਼ਨ ਤੇ ਸ਼ੇਅਰ ਕਰ ਸਕਦੇ ਹੋ। ਇਹ ਸਾਡੀ ਜ਼ਿੰਮੇਵਾਰੀ ਹੈ, ਤੁਹਾਡੀ ਇਨਫੋਰਮੇਸ਼ਨ ਨੂੰ ਵੀ ਖੁਫੀਆ ਰੱਖਿਆ ਜਾਏਗਾ ਔਰ ਉਹਦੇ ਤੇ 24 ਘੰਟੇ ਦੇ ਅੰਦਰ ਅੰਦਰ ਕਾਰਵਾਈ ਕੀਤੀ ਜਾਏਗੀ। ਸੋ ਇਹ ਐਂਟੀ ਡਰੱਗ ਸਕੁਆਡ ਜਿਹੜੀ ਹੈ ਉਹ ਸਾਡੀ ਸਕਸੈਸਫੁਲ ਹੋਗੀ, ਸਾਨੂੰ ਪੂਰੀ ਉਮੀਦ ਹੈ। ਇਹਦੇ ਨਾਲ ਨਾਲ ਸਾਡੇ ਕਾਸੋ ਆਪਰੇਸ਼ਨ ਜੋ ਅਸੀਂ ਚਲਾ ਰਹੇ ਸੀ, ਉਹ ਹੁਣ ਵੀ ਲਗਾਤਾਰ ਚੱਲ ਰਹੇ ਹੈ। ਅੱਜ ਅਸੀਂ ਬਾਰਡਰ ਏਰੀਆ ਤੇ ਫੋਕਸ ਕੀਤਾ ਹੈ, ਕਲਾਨੌਰ, ਦੋਰੰਗਲਾ, ਜਿੱਥੇ ਵੀ ਉਹ ਨੋਨ ਸਮਗਲਰਸ ਹੈਗੇ, ਉਹਨਾਂ ਦੇ ਅਗੇਂਸਟ ਕਾਰਵਾਈ ਕਰਨ ਦੇ ਲਈ ਐਸਐਚਓਜ਼ ਨੂੰ ਸਖਤ ਹਦਾਇਤ ਕੀਤੀ ਗਈ ਹੈ ਔਰ ਉਹਦੇ ਵਿੱਚ ਕੋਈ ਵੀ ਲਾਪਰਵਾਹੀ ਅਗਰ ਸਾਹਮਣੇ ਆਂਦੀ ਹੈ ਤਾਂ ਕੰਸਰਨ ਪੁਲਿਸ ਆਫੀਸਰ ਨੂੰ ਵੀ ਉਹਦੀ ਵੀ ਰਿਸਪੌਂਸਿਬਿਲਿਟੀ ਜਿਹੜੀ ਫਿਕਸ ਕੀਤੀ ਜਾਏਗੀ।
ਤਾਂ ਥਾਣਿਆਂ ਦੇ ਬਾਹਰ ਜਾਂ ਚੌਕੀਆਂ ਦੇ ਬਾਹਰ ਕਿਉਂ ਨਹੀਂ ਇਦਾਂ ਦੇ ਜਿਹੜੇ ਆ ਸ਼ਿਕਾਇਤ ਬਕਸੇ ਜਿਹੜੇ ਆ ਉਹ ਇੰਪਲਾਂਟ ਕੀਤੇ ਜਾਂਦੇ ਤੇ ਲਗਾਏ ਜਾਂਦੇ ਕਿ ਬਈ ਬਿਨਾਂ ਕੋਈ ਫੋਨ ਤੋਂ ਜਾਂ ਬਿਨਾਂ ਕਿਸੇ ਤੋਂ ਕੋਈ ਉਹਦੇ ਵਿੱਚ ਆਪਣੀ ਸ਼ਿਕਾਇਤ ਜਿਹੜੀ ਆ ਉਹ ਪਾ ਦੇ, ਉਹਦੇ ਤੇ ਵੀ ਮਾਰਕ ਹੋਈ?
ਨਹੀਂ, ਇਹ ਜਿਹੜਾ ਥਾਣਿਆਂ ਦੇ ਬਾਹਰ ਕੰਪਲੇਂਟ ਬਾਕਸਸ ਇਹ ਪਹਿਲਾਂ ਵੀ ਚੱਲਦਾ ਸੀ ਔਰ ਇਹ ਲਗਾਏ ਵੀ ਜਾਂਦੇ ਆ, ਬਟ ਅਸੀਂ ਆਬਜ਼ਰਵ ਕੀਤਾ, ਜੋ ਸਾਡੀ ਇਹਦੇ ਵਿੱਚ ਆਬਜ਼ਰਵੇਸ਼ਨ ਹੈ ਕਿ ਕਈ ਵਾਰੀ ਪਬਲਿਕ, ਕਿਉਂਕਿ ਉਹ ਡਾਲਣ ਜਦੋਂ ਪਾਣ ਜਾਂਦੀ ਹੈ, ਉਹਨਾਂ ਨੂੰ ਇਹ ਡਰ ਹੁੰਦਾ ਹੈ ਕਿ ਉਹਨਾਂ ਦੀ ਕੋਈ ਵੀਡੀਓਗ੍ਰਾਫੀ ਤੇ ਉਹਨਾਂ ਦੀ ਕੋਈ ਇਨਫੋਰਮੇਸ਼ਨ ਉੱਥੋਂ ਵੀ ਲੀਕ ਨਾ ਹੋ ਜਾਏ। ਅੱਜਕੱਲ ਮੋਬਾਈਲ ਡਿਵਾਈਸਸ ਸਾਰਿਆਂ ਦੇ ਕੋਲ ਹੈ, ਉਹ ਆਪਣੇ ਘਰ ਦੇ ਵਿੱਚ ਬੈਠ ਕੇ ਸੀਕ੍ਰੇਟਲੀ ਵੀ ਇਹ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰ ਸਕਦੇ ਹਾਂ।
ਸਰਕਾਰੀ ਦਫ਼ਤਰਾਂ ਦੇ ਬਾਹਰ ਲਗਵਾ ਦਿਓ, ਹੋਰ ਹਸਪੀਟਲਸ ਨੇ ਸਰਕਾਰੀ ਦਫ਼ਤਰ ਨੇ, ਉਹਨਾਂ ਦੇ ਬਾਹਰ ਲਗਵਾ ਦਿਓ ਨਸ਼ੇ ਨੂੰ ਸਪੈਸ਼ਲਾਈਜ਼।
ਡੈਫੀਨਿਟਲੀ, ਡੈਫੀਨਿਟਲੀ ਲਗਾ ਦਾਂਗੇ ਜੀ। ਹੁਣ I believe ਕਿ ਇਹ ਬੜਾ ਸੌਖਾ ਤਰੀਕਾ ਹੈ, ਤੁਸੀਂ ਡਾਇਰੈਕਟਲੀ ਜਿਹੜੀ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ। ਔਰ ਇਸ ਤੋਂ ਇਲਾਵਾ ਜਿਹੜੇ ਪ੍ਰਾਪਰਟੀ ਹੈਗੀ ਇਹ ਨਸ਼ੇ ਸਮਗਲਰਸ ਦੀ, ਉਹਦੇ ਖਿਲਾਫ ਵੀ ਸਾਡੀ ਜੰਗ ਜੋ ਲਗਾਤਾਰ ਜਿਹੜੀ ਹੈ ਜਾਰੀ ਹੈ। ਅਸੀਂ 2.5 ਕਰੋੜ ਤੋਂ ਵੱਧ ਇਸੀ ਸਾਲ ਜਿਹੜੀ ਹੈ ਪ੍ਰਾਪਰਟੀ ਨੂੰ ਸੀਜ਼ ਕਰਾ ਚੁੱਕੇ ਹਾਂ। ਔਰ ਇਸ ਤੋਂ ਇਲਾਵਾ ਜਿਹੜੇ ਬੰਦੇ ਇੱਥੋਂ ਬਾਹਰ ਜਾ ਕੇ ਮਤਲਬ ਕਈ ਵਾਰ ਘਰਾਂ ਨੂੰ ਤਾਲਾ ਦੇ ਦਿੰਦੇ ਆ ਔਰ ਬਾਹਰ ਕਿਸੇ ਡਿਸਟ੍ਰਿਕਟ ਜਾਂ ਸਟੇਟ ਦੇ ਵਿੱਚ ਚਲੇ ਜਾਂਦੇ ਆ, ਉਹਨਾਂ ਦੇ ਸਾਥੀਆਂ ਤੇ ਵੀ ਕਾਰਵਾਈ ਕਰਨ ਦੀ ਸਾਡੀ ਪੂਰੀ ਤਿਆਰੀ ਹੈ। ਉਹਨਾਂ ਨੂੰ ਆਈਡੈਂਟੀਫਾਈ ਕਰਕੇ ਤੇ ਉਹਨਾਂ ਦੀ ਵੀ ਪ੍ਰਾਪਰਟੀ ਜ਼ਬਤ ਕੀਤੀ ਜਾਏਗੀ ਅੰਡਰ ਕੰਸਰਨ।
ਸਰ, ਜਿਹੜੇ ਤੁਸੀਂ ਕਹਿ ਰਹੇ ਹੋ ਬਾਹਰ ਚਲੇ ਜਾਂਦੇ, ਜਿਹੜੇ ਇਹਨਾਂ ਨੂੰ ਪਨਾਹ ਦਿੰਦੇ ਆ, ਫਿਰ ਉਹਨਾਂ ਤੇ ਵੀ ਕਾਰਵਾਈ ਹੋਏਗੀ?
ਡੈਫੀਨਿਟਲੀ ਉਹਨਾਂ ਤੇ ਵੀ ਕਾਰਵਾਈ ਹੋਊਗੀ, ਕਿਉਂਕਿ ਉਹ ਐਕਚੁਅਲੀ ਇੱਕ ਚੇਨ ਹੈ ਐਂਡ ਇਹਦਾ ਪ੍ਰੋਵੀਜ਼ਨ ਵੀ ਹੈ ਐਨਡੀਪੀਐਸ ਐਕਟ ਦੇ ਵਿੱਚ ਕਿ ਜਿਹੜਾ ਬੰਦਾ ਜਦੋਂ ਰੇਡ ਹੁੰਦੀ ਹੈ ਜਾਂ ਕਿੱਥੇ ਵੀ ਕੋਈ ਚੈਕਿੰਗ ਹੁੰਦੀ ਹੈ, ਅਗਰ ਉਹ ਤਾਲਾ ਦੇ ਕੇ ਉਸੀ ਪੁਆਇੰਟ ਤੇ ਜਾ ਰਿਹਾ ਹੈ, ਤਾਂ ਇਹ ਬੜਾ ਨਾ ਸਿਰਫ ਸ਼ੱਕੀ ਹੈ, ਉਹ ਕਲੀਅਰਲੀ ਇਹ ਦੱਸਦਾ ਹੈ ਕਿ ਭਈ ਇਹਨੂੰ ਪਨਾਹ ਦੇਣ ਵਾਲੇ ਬੰਦੇ ਬਾਹਰ ਵੀ ਹੈਗੇ ਨੇ, ਬਾਹਰ ਵੀ ਆਪਣੀ ਪ੍ਰਾਪਰਟੀ ਬਣਾਈ, ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਏਗੀ। ਅਗਲੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਤੁਹਾਨੂੰ ਇਹਦਾ ਪਰਿਣਾਮ ਦੇਖਣ ਨੂੰ ਮਿਲੇਗਾ।